Good morning friends, ਅੱਜ ਦਾ ਲੈਕਚਰ ਬਹੁਤ ਜ਼ਿਆਦਾ ਮੋਸਟ ਇੰਪੋਰਟੈਂਟ ਲੈਕਚਰ ਆ, ਜੋ ਮੇਰੇ ਫਰੈਂਡ ਨਾਲ ਹੋਇਆ ਸੀਗਾ, ਜੋ ਉਸਨੇ ਮੈਨੂੰ ਦੱਸਿਆ ਵਾ, ਮੈਂ ਸੋਚਿਆ ਸ਼ੇਅਰ ਕਰਾਂ ਕਿਉਂਕਿ ਇਹ ਬਹੁਤ ਜ਼ਿਆਦਾ ਜ਼ਰੂਰੀ ਆ। ਇੱਕ ਬਹੁਤ ਦਾ ਸੈਕਿੰਡ ਹਿਸਟਰੀ ਆਪਾਂ ਗੱਲ ਕਰਨ ਲੱਗੇ ਆ। ਕਈ ਵਾਰ ਕੀ ਹੁੰਦਾ, ਕਈ ਵਾਰ ਸਮੱਸਿਆ ਕੁਝ ਹੋਰ ਹੁੰਦੀ ਆ, ਇਲਾਜ ਕੁਝ ਹੋਰ ਕਰਦੇ ਆ, ਨਿਕਲਦਾ ਕੁਝ ਹੋਰ ਆ, ਜਿਸ ਕਾਰਨ ਰੋਗ ਠੀਕ ਨਹੀਂ ਹੁੰਦਾ, ਬਿਮਾਰੀ ਵੱਧ ਜਾਂਦੀ ਆ। ਅਤੇ ਅੱਜ ਦੀ ਜਿਹੜੀ ਹਿਸਟਰੀ ਆ, ਪੈਂਤੀ ਕੁ ਸਾਲ ਦੇ ਨੌਜਵਾਨ ਦੀ ਹਿਸਟਰੀ ਆ, ਜਿਸ ਦਾ ਸਰੀਰ ਸੁੱਕ ਕੇ ਜਮਾਂ ਤੀਲੇ ਵਰਗਾ ਬਣ ਗਿਆ ਸੀਗਾ। ਉਹਦਾ weight ਸੀਗਾ ਪਹਿਲਾਂ ਸੱਤਰ ਕਿੱਲੋ, weight ਘੱਟਦਾ ਘੱਟਦਾ ਸੱਠ ਇਕਾਹਠ ਕਿੱਲੋ ਦੇ weight ਚਲਾ ਗਿਆ। ਦਿਨਾਂ 'ਚ ਉੱਡਿਆ ਹਵਾ ਦੇ ਬੁੱਲੇ ਵਾਂਗੂ weight ਇਸ ਤਰ੍ਹਾਂ ਉੱਡਿਆ। ਉਹਦੀ ਭੁੱਖ ਮਰ ਗਈ, ਕਬਜ਼ ਰਹਿਣ ਲੱਗ ਗਈ, ਜੀਭ 'ਤੇ ਵਾਈਟ ਮੈਲ ਬਹੁਤ ਸ਼ੋਅ ਹੋਣ ਲੱਗ ਗਈ, ਕਿਸੇ ਕੰਮ ਨੂੰ ਦਿਲ ਨਹੀਂ ਕਰਦਾ ਸੀ। ਅੱਕ ਥੱਕ ਕੇ ਉਹ ਘਰੇ ਬਹਿ ਗਿਆ, ਸਾਰਾ ਕੰਮ ਕਾਰ ਹੀ ਛੱਡਦਾ, ਕਿਉਂਕਿ ਉਹਦਾ ਮਨ ਇੰਨੇ ਜ਼ਿਆਦਾ ਡਿਪਰੈਸ ਵਿੱਚ ਰਹਿਣ ਲੱਗ ਗਿਆ ਸੀਗਾ। ਉਹਨੂੰ ਐਂ ਹੋ ਗਿਆ ਸੀਗਾ ਵੀ ਹੁਣ ਨਹੀਂ ਮੈਂ ਬਚਦਾ, ਕਿਉਂਕਿ ਜਿਸ ਤਰ੍ਹਾਂ ਸਰੀਰ ਉਹਦਾ ਢਲ ਢਲਕਿਆ ਸੀਗਾ, ਕੱਪੜੇ ਜਿਹੜੇ ਟਾਈਟ ਸੀਗੇ, ਉਹ ਜਮਾਂ ਸਲਿਮ ਹੋ ਗਿਆ ਸੀ, ਬਾਡੀ ਇੰਨੀ ਜ਼ਿਆਦਾ ਸਲਿਮ ਹੋ ਗਈ ਸੀ, ਘਰ ਦੇ ਵੀ ਕਹਿਣ ਲੱਗ ਗਏ ਸੀ ਬਈ ਔਖਾ ਹੋ ਗਿਆ ਕੰਮ। ਪੈਂਤੀ ਸਾਲ ਦਾ ਨੌਜਵਾਨ, ਉਹਦੀ ਹਿਸਟਰੀ ਕੀ ਆ, ਉਹ ਕਿਵੇਂ ਹੋਇਆ ਉਹਨੂੰ, ਇਹ ਵੀ ਦੱਸਣਾ ਜ਼ਰੂਰੀ ਆ। ਉਹ ਮੁੰਡਾ ਕਿਤੇ ਜ਼ੋਰ ਵਾਲਾ ਕੰਮ ਕਰ ਬੈਠਾ ਇੱਕਦਮ, ਕੋਈ ਭਾਰਾ ਕੰਮ ਕਰ ਬੈਠਾ ਜਿਹੜਾ ਉਸਨੇ ਪਹਿਲਾਂ ਨਹੀਂ ਕੀਤਾ ਸੀਗਾ। ਉਹ ਲਗਾਤਾਰ ਹੀ ਕਰਦਾ ਰਿਹਾ, ਜਿਸ ਕਾਰਨ ਉਹਦੇ ਪੇਟ 'ਚ ਸੋਜ ਪੈ ਗਈ। ਦੂਜੀ ਗਲਤੀ ਉਹਨੇ ਇਹ ਕਰ ਲਈ, ਜਿਹੜਾ ਜਿਹੜਾ ਡੇਲੀ ਰੂਟੀਨ ਵਿੱਚ ਫੂਡ ਖਾਂਦਾ ਸੀ, ਖਾਣਾ ਖਾਂਦਾ ਸੀਗਾ, ਉਸਨੇ ਸੁਬਾਹ ਦਾ ਖਾਣਾ, ਸੁਬਾਹ ਤੋਂ ਲੈ ਕੇ ਸ਼ਾਮ ਤੱਕ ਕੁਝ ਨਹੀਂ ਖਾਧਾ, ਸਿਰਫ ਰਾਤ ਨੂੰ ਖਾਧਾ। ਅਗਲੇ ਦਿਨ ਕੀ ਹੋਇਆ? ਅਗਲੇ ਦਿਨ ਉਹਨੂੰ ਚੜ੍ਹ ਗਿਆ ਬੁਖਾਰ, ਚੜ੍ਹ ਗਿਆ, ਘਬਰਾਹਟ ਹੋਣ ਲੱਗ ਗਈ, ਕਮਜ਼ੋਰੀ ਹੋਣ ਲੱਗ ਗਈ, ਸੁਸਤੀ ਆ ਗਈ। ਉਸਨੂੰ ਪੇਟ 'ਚ ਉਹਨੂੰ ਇਸ ਨੂੰ ਇਸ ਤਰ੍ਹਾਂ ਮਹਿਸੂਸ ਹੋਇਆ ਜਿਵੇਂ ਕਿਸੇ ਨੇ ਪੇਟ 'ਤੇ ਪੱਥਰ ਰੱਖਤਾ ਹੁੰਦਾ। ਉਹ ਫਿਰ ਉਸ ਤੋਂ ਬਾਅਦ ਸ਼ੁਰੂ ਹੋ ਗਿਆ ਡਾਕਟਰਾਂ ਕੋਲ ਜਾਣਾ, ਇੱਥੋਂ ਦਵਾਈ ਖਾ, ਉੱਥੋਂ ਦਵਾਈ ਖਾ, ਉਹ ਡਾਕਟਰ ਕੋਲ ਜਾ, ਉਹ ਡਾਕਟਰ ਕੋਲ ਜਾ। ਆਖਰ 'ਤੇ ਲ ਉਹਨੇ ਲੱਖਾਂ ਰੁਪਈਆ ਖਰਾਬ ਕਰਤਾ ਬੰਦੇ ਨੇ, ਲੱਖਾਂ ਰੁਪਈਆ। ਹਿੰਮਤ ਹਾਰੀ ਬੈਠਾ ਸੀ ਬਿਲਕੁਲ। ਸੋ ਜਦੋਂ ਕਾਰਨ ਸਮਝ ਕੇ ਉਸਦਾ ਕਿਸੇ ਵੀ ਬਿਮਾਰੀ ਦਾ ਇਲਾਜ ਕੀਤਾ ਜਾਂਦਾ ਵਾ ਤਾਂ ਕੀ ਰਿਜ਼ਲਟ ਨਿਕਲਦੇ ਆ। ਉਸ ਨੂੰ ਐਕਚੁਅਲੀ ਕੀ ਸੀ, ਉਸ ਨੂੰ ਧਰਨ ਦੀ ਸਮੱਸਿਆ ਸੀਗੀ। ਜਿਹੜੀ ਕੋ- ਕੋਡੀ ਹੁੰਦੀ, ਕੋਡੀ ਆਪਣੀ ਧੁੰਨੀ ਦੇ ਇੱਥੇ ਹੁੰਦੀ, ਕੋਡੀ ਹੁੰਦੀ ਧੁੰਨੀ ਦੇ ਵਿਚਾਲੇ ਹੁੰਦੀ ਆ, ਉਹ ਉੱਪਰ ਨੂੰ ਮੂਵ ਹੋ ਗਈ ਸੀਗੀ ਅਤੇ ਉਹ up down, up down, up down ਇਸ ਤਰ੍ਹਾਂ ਐਂ ਡਾਊਨ ਬੁੜਕਦੀ ਸੀਗੀ। ਅਤੇ ਜੋ ਫਿਰ ਕੀ ਗੱਲ ਆ, ਉਹ ਕਹਿੰਦਾ ਨਾ ਮੈਂ ਕਿਸੇ ਬਜ਼ੁਰਗ ਮਾਤਾ ਕੋਲ ਗਿਆ, ਉਹ ਬਜ਼ੁਰਗ ਮਾਤਾ ਇਸ ਚੀਜ਼ ਦਾ ਕੰਮ ਕਰਦੀ ਸੀਗੀ। ਜਦੋਂ ਉਸ ਬਜ਼ੁਰਗ ਮਾਤਾ ਨੇ ਸਰ੍ਹੋਂ ਦਾ ਤੇਲ ਲੈ ਕੇ ਕੋਡੀ ਜਿਹੜੀ ਧੁੰਨੀ ਦੇ ਉੱਪਰ ਸੀ, ਧੁੰਨੀ ਤੋਂ ਉੱਪਰ ਸੀਗੀ, ਉਸਨੇ ਮਾਲਿਸ਼ ਕਰ ਕਰਕੇ ਜਮਾਂ ਥੱਲੇ ਕਰਤੀ। ਇਸ ਦੌਰਾਨ ਕਹਿੰਦਾ ਕੀ ਹੋਇਆ, ਮੈਨੂੰ ਪਸੀਨਾ ਬਹੁਤ ਜ਼ਿਆਦਾ ਆਇਆ, ਮੈਂ ਮੁੜਕੋ ਮੁੜਕੀ ਤਿਰਲੀ ਤਿਰਲੀ ਹੋ ਗਿਆ। ਕਹਿੰਦਾ ਸੁਬਾਹ ਮੈਂ ਬਾਰਾਂ ਕੁ ਵਜੇ, ਕਹਿੰਦਾ ਮੈਂ ਗਿਆ ਸੀ ਘੱਟੋ ਘੱਟ ਨੌ ਦਸ ਵਜੇ ਗਿਆ ਸੀ ਮਾਤਾ ਕੋਲ, ਅਤੇ ਚਾਰ ਪੰਜ ਵਜੇ ਨੂੰ ਮੈਨੂੰ ਭੁੱਖ ਲੱਗਣ ਲੱਗ ਗਈ, ਮੇਰਾ ਪੇਟ ਸਹੀ ਹੋ ਗਿਆ, ਕਬਜ਼ ਖੁੱਲ੍ਹ ਗਈ। ਕਹਿੰਦਾ ਹੌਲੀ ਹੌਲੀ ਕਰਕੇ ਕਮਜ਼ੋਰੀ ਦੂਰ ਹੋ ਗਈ, ਅੱਜ ਬਿਲਕੁਲ ਠੀਕ ਆ। ਇਸ ਕਰਕੇ ਕੁਝ ਬਿਮਾਰੀ ਕੁਝ ਹੋਰ ਹੁੰਦੀ ਆ, ਇਲਾਜ ਕੁਝ ਹੋਰ ਹੁੰਦਾ। ਸੋ ਇਹ ਬਹੁਤ ਜ਼ਿਆਦਾ ਕਾਰਨ ਹੁੰਦੇ ਆ ਹਰ ਇੱਕ ਬਿਮਾਰੀ ਦਾ। ਸੋ ਅਗਰ ਉਹ ਪਹਿਲੀ ਕਿਸੇ ਵਧੀਆ ਡਾਕਟਰ ਕੋਲ ਜਾਂਦਾ, ਇਸਦਾ ਕਾਰਨ ਦਾ ਟਰੀਟਮੈਂਟ ਕਰਦਾ, ਤਾਂ ਉਸ ਨੂੰ ਇਹ ਸਮੱਸਿਆ ਵਧਣੀ ਨਹੀਂ ਸੀ। ਧੰਨਵਾਦ।